ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਸਾਨੂੰ ਬਹੁਤ ਹੀ ਜਿਹੜਾ ਹੈ ਵਡਮੁੱਲਾ ਖਜ਼ਾਨਾ ਜਿਹੜਾ ਹੈ ਗੁਰਮੁਖੀ ਦਾ ਸਾਡੀ ਝੋਲੀ ਵਿੱਚ ਪਾਇਆ ਹੈ। ਤੇ ਉਸ ਗੁਰਮੁਖੀ ਦੇ ਖਜ਼ਾਨੇ ਦੇ ਵਿੱਚ ਮੁੱਖ ਤੌਰ ਤੇ ਅਸੀਂ ਪੜ੍ਹਦੇ ਹਾਂ ਅੱਖਰ ਜਿਹੜੇ ਪੈਂਤੀ, ਊੜੇ ਤੋਂ ਲੈ ਕਰਕੇ ਆੜੇ ਤੱਕ। ਇਸ ਤੋਂ ਬਾਅਦ ਜਿਹੜਾ ਹੈ ਲਗਾਂ ਮਾਤਰਾ ਸ਼ੁਰੂ ਹੁੰਦੀਆਂ ਨੇ। ਲਗਾਂ ਮਾਤਰਾਵਾਂ ਦੇ ਵਿੱਚ ਕੰਸੈਪਟ ਇਹ ਵਰਤਿਆ ਜਾਂਦਾ ਹੈ ਲੜੀਵਾਰ ਅਨੁਸਾਰ, ਪਹਿਲਾਂ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਂ, ਹੋੜਾ, ਕਨੌੜਾ ਤੇ ਫਿਰ ਟਿੱਪੀ ਤੇ ਫਿਰ ਕੰਨਾ ਬਿੰਦੀ ਜਾਂ ਬਿੰਦੀ ਕਹਿ ਦੋ ਕੱਲੀ। ਇਹ ਲਗਾਂ ਮਾਤਰਾ ਬੜੀਆਂ ਜ਼ਰੂਰੀ ਨੇ। ਜੇ ਕਿਤੇ ਮੁੱਖ ਤੌਰ ਤੇ ਬੰਦਾ ਮੁਹਾਰਨੀ ਲਗਾਂ ਮਾਤਰਾ ਤੇ ਬੜੇ ਸੁਚੱਜੇ ਢੰਗ ਦੇ ਨਾਲ ਪੜ੍ਹ ਲੈਂਦਾ ਤੇ ਫਿਰ ਉਹਨੂੰ ਅੱਗੇ ਗੁਰਬਾਣੀ ਪੜ੍ਹਨ ਦੇ ਵਿੱਚ ਜਾਂ ਕਹਿ ਲਓ ਗੁਰਮੁਖੀ ਪੜ੍ਹਨ ਦੇ ਵਿੱਚ ਕੋਈ ਬਹੁਤੀ ਦਿੱਕਤ ਨਹੀਂ ਆਉਂਦੀ, ਕਿਉਂਕਿ ਮੁੱਖ ਤੌਰ ਤੇ ਜਿਹੜੇ ਸ਼ਬਦਾਂ ਦਾ ਉਚਾਰਨ ਹੈ ਔਂਕੜ ਦਾ, ਪਹਿਲਾਂ ਮੁਕਤਾ, ਮੁਕਤੇ ਤੋਂ ਭਾਵ ਹੈ ਜਿਹਨੂੰ ਕੋਈ ਵੀ ਲਗਾ ਨਹੀਂ ਲੱਗੀ। ਕੰਨੇ ਦਾ ਉਚਾਰਨ ਜਿਵੇਂ ਅਸੀਂ ਪੜ੍ਹਦੇ ਹਾਂ ਆਕਾਰ, ਕਈ ਇਹਨੂੰ ਆਕਾਰ ਹੀ ਪੜ੍ਹ ਦਿੰਦੇ ਨੇ, ਜਾਂ ਗਾਵਾਰਾ, ਗਾਵਾਰ, ਹਨਾ, ਇਹਨੂੰ ਕਈ ਗਵਾਰਾ ਗਵਾਰ ਹੀ ਪੜ੍ਹ ਦਿੰਦੇ ਨੇ। ਇਹਨੂੰ ਇਸ ਤਰ੍ਹਾਂ ਕੰਨੇ ਦਾ ਉਚਾਰਨ ਹੀ ਵੱਖਰਾ ਉਚਾਰਨ ਹੈ। ਤੇ ਫਿਰ ਉਦੋਂ ਬਾਅਦ ਕੰਨਾ ਸਿਹਾਰੀ, ਤੇ ਸਿਹਾਰੀ ਦਾ ਉਚਾਰਨ ਥੋੜ੍ਹਾ ਲਘੂ ਹੈ, ਭਾਵ ਕਿ ਛੋਟਾ ਹੈ, ਇਸ ਨੂੰ ਛੇਤੀ ਨਾਲ ਬੋਲਿਆ ਜਾਂਦਾ, ਜਿਵੇਂ ਈੜੀ ਸਿਹਾਰੀ ਤੇ ਏ। ਤੇ ਫਿਰ ਜਿਹੜਾ ਬਿਹਾਰੀ ਹੈ ਉਹਨੂੰ ਲੰਮਿਆਂ ਤੌਰ ਤੇ ਵਰਤਿਆ ਜਾਂਦਾ ਹੈ। ਕਈ ਪ੍ਰਕਾਰ ਦੀਆਂ ਲਗਾਂ ਮਾਤਰਾਵਾਂ ਨੇ, ਜਿਵੇਂ ਲਘੂ ਮਾਤਰਾ ਤੇ ਦੀਰਘ ਮਾਤਰਾ। ਦੀਰਘ ਮਾਤਰਾ ਉਹ ਆ ਜਿਹਨੂੰ ਬੋਲਣ ਦੇ ਵਿੱਚ ਸਮਾਂ ਲੱਗਦਾ ਤੇ ਸਮੇਂ ਦੇ ਵਿੱਚ ਉਸ ਨੂੰ ਪੂਰਾ ਕੀਤਾ ਜਾਂਦਾ, ਪਰ ਜਿਹੜੀ ਲਘੂ ਮਾਤਰਾ ਹੈ ਉਹ ਥੋੜ੍ਹੇ ਸਮੇਂ ਦੇ ਵਿੱਚ ਹੀ ਜਾਂ ਇੱਕ ਪਲ ਦੇ ਵਿੱਚ ਹੀ ਬੋਲੀ ਜਾਂਦੀ ਹੈ, ਛੇਤੀ ਦੇ ਨਾਲ, ਕਾਹਲੀ ਦੇ ਨਾਲ ਬੋਲੀ ਜਾਂਦੀ ਹੈ, ਜਿਵੇਂ ਈੜੀ ਸਿਹਾਰੀ ਇਹ। ਤੇ ਇਸ ਨੂੰ ਹੁਣ ਬਿਹਾਰੀ ਲਾ ਦਈਏ ਫਿਰ ਇਹ ਦੀਰਘ ਬਣ ਜਾਏਗੀ ਤੇ ਈੜੀ ਬਿਹਾਰੀ ਈ ਲੰਮੀ ਕਰਕੇ ਬੋਲਣੀ ਹੈ। ਇਸ ਤਰ੍ਹਾਂ ਲਾਂ ਪਹਿਲਾਂ ਜਿਹੜੀਆਂ ਲਘੂ ਮਾਤਰਾ ਨੇ, ਜਿਵੇਂ ਮੁਕਤਾ ਵੀ ਇੱਕ ਲਘੂ ਮਾਤਰਾ ਹੈ ਤੇ ਫਿਰ ਸਿਹਾਰੀ ਲਘੂ ਮਾਤਰਾ ਹੈ, ਔਂਕੜ ਲਘੂ ਮਾਤਰਾ ਹੈ, ਟਿੱਪੀ ਲਘੂ ਮਾਤਰਾ ਹੈ, ਛੋਟੀਆਂ ਮਾਤਰਾਵਾਂ ਹਨ। ਤੇ ਵੱਡੀਆਂ ਮਾਤਰਾਵਾਂ ਹਨ ਕੰਨਾ, ਲਾਂ, ਦੁਲਾਵਾਂ, ਹੋੜਾ ਤੇ ਦੁਲੈਂਕੜ ਜਾਂ ਕਨੌੜਾ, ਜਾਂ ਫਿਰ ਬਿੰਦੀ ਵੀ ਜਿਹੜੀ ਹੈ, ਬਿੰਦੀ ਦਾ ਸੁਭਾਅ ਹੈ ਇਹ ਦੋਨਾਂ ਪਾਸੇ ਵਰਤੀ ਜਾਂਦੀ। ਜੇ ਲਗਾਂ ਮਾਤਰਾ ਵੱਡੀ ਹੈ, ਲਘੂ ਹੈ ਤੇ ਇਹ ਛੋਟੇ ਭਾਵ ਨਾਲ ਵਰਤੀ ਜਾਂਦੀ ਹੈ, ਜੇ ਦੀਰਘ ਹੈ, ਵੱਡੀ ਹੈ ਤੇ ਵੱਡੇ ਭਾਵ ਨਾਲ ਵਰਤੀ ਜਾਂਦੀ ਹੈ। ਸੋ ਇਸ ਪ੍ਰਕਾਰ ਇਹ ਲਗਾਂ ਮਾਤਰਾਵਾਂ ਦਾ ਵਿਸਥਾਰ ਹੈ। ਜੇ ਇਹਨਾਂ ਨੂੰ ਸਮਝ ਲਈਏ ਨਾ ਬੜੇ ਪਿਆਰ ਦੇ ਨਾਲ, ਇੱਕ ਵਿਸਥਾਰ ਦੇ ਨਾਲ ਆਪ ਜੀ ਪਾਸ ਵੀਡੀਓ ਲੈ ਕੇ ਆਵਾਂਗੇ। ਆਪ ਜੀ ਇਸੇ ਤਰ੍ਹਾਂ ਜਿਹੜਾ ਹੈ ਬੜੇ ਪਿਆਰ ਦੇ ਨਾਲ ਸੁਣਦੇ ਰਹੋ ਤੇ ਗੁਰੂ ਦੀ ਜਿਹੜੀ ਸਿੱਖਿਆ ਹੈ ਉਹਨੂੰ ਧਾਰਨ ਕਰਦੇ ਰਹੋ। ਜਿਵੇਂ ਅਸੀਂ ਉਸਤਾਦਾਂ ਕੋਲੋਂ ਸਿੱਖਿਆ ਉਸ ਤਰ੍ਹਾਂ ਆਪ ਜੀ ਨੂੰ ਹੀ ਦੱਸਦੇ ਹਾਂ। ਜੇ ਆਪਣੀ ਮੱਤ ਨਹੀਂ ਕੋਈ ਵਰਤਦੇ, ਜਿਵੇਂ ਵੀ ਸਿੱਖਿਆ ਹੈ ਉਸ ਤਰ੍ਹਾਂ ਹੀ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।